ਵਾਹਿਗੁਰੂ ਸਾਹਿਬ ਜੀ। ਆਸਾ ਬਾਰਾਂ ਬਰਸ ਬਾਲਪਨ ਬੀਤੇ, ਬੀਸ ਬਰਸ ਕਛ ਤਪ ਨ ਕੀਓ, ਤੀਸ ਬਰਸ ਕਛ ਦੇਵ ਨ ਪੂਜਾ। ਫਿਰ ਪਛਤਾਨਾ ਬਿਰਧ ਭਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ। ਸੂਕੇ ਸਰਵਰ ਭਾਲ ਬੰਧਾਵੈ, ਲੂਣੈ ਖੇਤ ਹਥ ਵਾਰ ਕਰੈ। ਆਇਓ ਚੋਰ ਤੁਰੰਤ ਲੈ ਗਇਓ, ਮੇਰੀ ਰਾਖਤ ਮੁਗਧ ਫਿਰੈ। ਕੈ ਚਰਨ ਸੀਸ ਕਰ ਕੰਪਣ ਲਾਗੈ, ਨੈਣੀ ਨੀਰ ਅਸਾਰ ਬਹੈ। ਜਿਹਬਾ ਬਚਨ ਸੁਧ ਨਹੀਂ ਨਿਕਸੈ, ਤੁਮਰੇ ਧਰਮ ਕੀ ਆਸ ਕਰੈ। ਹਰਿ ਜੀਉ ਕਿਰਪਾ ਕਰੈ ਲਿਵ ਲਾਵੈ, ਲਾਹਾ ਹਰ ਹਰ ਨਾਮ ਲਿਓ। ਗੁਰ ਪ੍ਰਸਾਦੀ ਹਰ ਧਨ ਪਾਇਓ, ਤੇ ਚਲਦਿਆਂ ਨਾਲ ਚਲਿਓ। ਕਹਿਤ ਕਬੀਰ ਸੁਣੋ ਰੇ ਸੰਤੋ, ਅੰਨ ਧਨ ਕਛੁਐ ਲੈ ਨ ਗਇਓ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚਲਿਓ। ਨਾਮ ਧੰਨ ਵਾਹਿਗੁਰੂ ਸਾਹਿਬ ਜੀ। ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸਿਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਿਤ ਗੁਰੂ ਪਿਆਰੀ ਸਾਧ ਸੰਗਤ ਜੀ, welcome to Ek Gursikh -Gurnoor Singh ਤੇ ਛੋਟੇ ਚੈਨਲ ਦਾ ਆਪ ਸਭ ਦਾ ਹੀ ਜਿਹੜਾ ਬਹੁਤ ਬਹੁਤ welcome, ਜੀ ਆਇਆਂ ਨੂੰ। ਅੱਜ ਆਪਾਂ ਜਿਹੜੀ ਹੈ ਨਾ ਚੌਦ੍ਹਵੀਂ ਜਿਹੜੀ ਆਪਾਂ ਪੌੜੀ ਦੀ ਆਪਾਂ ਜਪੁਜੀ ਸਾਹਿਬ ਦੀ ਜੋ ਆਪਾਂ ਲੜੀਵਾਰ ਸ਼ੁਰੂ ਕੀਤਾ ਭਾਗ, ਉਹਦਾ ਆਪਾਂ ਚੌਦ੍ਹਵੀਂ ਪੌੜੀ ਵੀ ਅੱਜ ਵਿਚਾਰਨੀ ਹੈ। ਤੇ ਆਓ ਮਿਲ ਜੁਲ ਕੇ ਆਪਾਂ ਵਿਚਾਰਾਂਗੇ, ਠੀਕ ਹੈ। ਤੇ ਉਸ ਤੋਂ ਜਿਹੜੀ ਹੈ ਸਿੱਖਿਆ ਲੈ ਕੇ ਆਪਣੇ ਮਾਇਆ ਮਾਇਆ ਰੂਪੀ ਮੰਦਰ ਵਿੱਚ, ਮਨ ਰੂਪੀ ਮੰਦਰ ਵਿੱਚ ਵਸਾਉਣ ਦੀ ਕੋਸ਼ਿਸ਼ ਜਿਹੜੀ ਹੈ ਕਰਾਂਗੇ, ਤਾਂ ਕਿ ਜਿਹੜਾ ਸਾਡਾ ਜੀਵਨ ਸੁਖਾਲਾ ਨਿਕਲ ਜਾਵੇ, ਅਸੀਂ ਉਸ ਪ੍ਰਭੂ ਦੇ ਨਾਲ ਲੱਗ ਜਾਈਏ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਲੀ ਤੇ ਸਾਡੇ ਤੇ ਕਿਰਪਾ ਹੋ ਜਾਏ। ਗੁਰੂ ਧੰਨ ਗੁਰੂ ਨਾਨਕ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਾਨੂੰ ਆਨੰਦ ਸਾਹਿਬ ਵਿੱਚ ਕਹਿੰਦੇ ਆ, ਇਹ ਸਰੀਰਾ ਮੇਰਿਆ ਇਸ ਜਗ ਮੇ ਆਏ, ਕਿਆ ਕਿਆ ਤੂੰ ਕਰਮ ਕਮਾਇਆ, ਕੇ ਕਰਮ ਕਮਾਇਆ ਤੂੰ ਸਰੀਰਾ ਜਾ ਤੂੰ ਜਗ ਮੇ ਆਇਆ। ਜਿਨ ਹਰ ਤੇਰਾ ਚਰਨ ਰਚਿਆ ਸੋ ਹਰ ਮਨ ਨ ਵਸਾਇਆ।
ਸੋ ਇਸ ਚੀਜ਼ ਦਾ ਆਪਾਂ ਜਿਹੜਾ ਧਿਆਨ ਰੱਖਣਾ ਵੀ ਅਸੀਂ ਜਿਹੜਾ ਜੀਵਨ ਸਾਡਾ ਉਸ ਪਰਮਾਤਮਾ ਦੇ ਲੇਖੇ ਲੱਗੇ, ਨਹੀਂ ਤਾਂ ਫਿਰ ਚੁਰਾਸੀ ਲੱਖ ਜੂਨਾਂ 'ਚ ਫਿਰਦੇ ਰਹਿਣਾ। ਦਾ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਵੀ ਜਿਹੜਾ ਹੈ ਮੰਨੈ ਜਮ ਕੈ ਸਾਥ ਨ ਜਾਏ, ਜਿਹੜਾ ਪਰਮਾਤਮਾ ਦਾ ਨਾਮ ਸੁਣ ਕੇ ਮੰਨ ਲਵੇ, ਉਹਦਾ ਜਨਮਾਂ ਜਨਮਾਂਤਰਾਂ ਦਾ ਜਿਹੜਾ ਗੇੜ ਹੈ ਉਹ ਸਮਾਪਤ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਹਨਾ। ਸੋ ਅਸੀਂ ਵੀ ਉਸ ਚੀਜ਼ ਨੂੰ ਸਿੱਖਣਾ ਤੇ ਮੰਨਣਾ। ਆਪਾਂ ਹੁਣ ਵਿਚਾਰ ਜਿਹੜੀ ਆਪਾਂ ਆਰੰਭ ਕਰੀਏ। ਮੰਨੈ, ਕੱਲ੍ਹ ਵੀ ਕਿਹਾ ਸੀ ਉਚਾਰਨ ਵੇਲੇ ਆਪਾਂ ਉਹ ਵੀ ਜ਼ਰੂਰ ਧਿਆਨ ਦੇਣਾ, ਕਿਉਂਕਿ ਜੇ ਉਚਾਰਨ ਅਸੀਂ ਸਹੀ ਨਹੀਂ ਕਰਦੇ, ਉਹ ਵੀ ਸਾਡੇ ਇੱਕ ਹੁੰਦਾ ਅਣਜਾਣੇ 'ਚ ਤੇ ਇੱਕ ਹੁੰਦਾ ਗਲਤੀ ਨਾਲ। ਜੇ ਆਪਾਂ ਅਣਜਾਣੇ ਵਿੱਚ, ਅਣਜਾਣੇ ਅਣਜਾਣੇ ਦਾ ਭਾਵ ਜਾਣ ਕੇ ਇੱਥੇ ਨਹੀਂ ਹੈ, ਅਣਜਾਣੇ ਦਾ ਭਾਵ ਇੱਥੇ ਹੈ ਸੰਥਿਆ ਤੋਂ ਬਗੈਰ ਹੈ, ਹਨਾ। ਭਾਵ ਕਿ ਅਸੀਂ ਸੰਥਿਆ ਨਹੀਂ ਹੈ ਸਾਨੂੰ ਗੁਰਮੁਖੀ ਦੀ ਜਾਂ ਆਪਾਂ ਕਹਿ ਸਕਦੇ ਬਾਣੀ ਦੀ, ਕਿਉਂਕਿ ਦੇਖੋ ਗੁਰਮੁਖੀ ਦੀ ਸੰਥਿਆ ਹੋਣੀ ਬਹੁਤ ਜ਼ਰੂਰੀ ਆ। ਪਹਿਲਾਂ ਤਾਂ ਗੁਰਬਾਣੀ ਸੰਥਿਆ ਤਾਂ ਬਾਅਦ ਦੀ ਗੱਲ ਹੈ ਨਾ, ਉਹ ਤਾਂ ਹੋਣੀ ਹੋਣੀ ਚਾਹੀਦੀ, ਬਟ ਜਿਹੜੀ ਆ ਮੋਸਟ ਇੰਪੋਰਟੈਂਟ ਹੈ ਗੁਰਮੁਖੀ ਦੀ। ਮੰਨ ਲਓ ਹੁਣ ਮੈਨੂੰ ਹੀ ਲੈ ਲਓ ਐਜ਼ ਆ, ਹੈ ਨਾ, ਜਿਵੇਂ ਆਪਾਂ ਕਹਿ ਸਕਦੇ ਹਾਂ, ਆਪਾਂ ਆਪਣੇ ਆਪ ਨੂੰ ਲਈਏ ਵੀ ਉੱਥੇ ਗੁਰਬਾਣੀ ਸੰਥਿਆ 'ਚ ਕੀ ਹੁੰਦਾ, ਸਾਨੂੰ ਉਚਾਰਨ ਦੱਸਦੇ ਆ, ਇੱਕ ਤਾਂ ਚਲੋ ਉਹ ਤਾਂ ਅਲੱਗ ਪਾਸੇ ਹੋ ਗਈ, ਵਿਸ਼ਰਾਮ ਦੱਸਦੇ ਆ, ਹੈ ਨਾ, ਅਰਥ ਦੱਸਦੇ ਆ, ਵਿਸ਼ਰਾਮ ਕਿੱਥੇ ਲੱਗਣਾ ਉਹ ਦੱਸਦੇ ਆ। ਅਤੇ ਆਪਾਂ ਵਿਸ਼ਰਾਮ ਮੰਨ ਲੈ ਮੰਨ ਲਓ ਆਪਾਂ ਮਿਸ਼ਨਰੀ ਕਾਲਜ 'ਚ ਨਹੀਂ ਗਏ, ਇੱਥੇ ਵੀ ਸਾਨੂੰ ਸੰਥਿਆ ਸਾਨੂੰ ਮਿਲ ਮਿਲਦੀ ਹੈ, ਅਸੀਂ ਨਹੀਂ ਪੜ੍ਹਨ ਗਏ ਤੇ ਹੋਏਗਾ, ਤੇ ਅਸੀਂ ਵਿਸ਼ਰਾਮ ਤੋਂ ਬਗੈਰ ਅਸੀਂ ਇੰਨੀ ਕੁ ਆਪਣਾ ਯਤਨ ਕਰ ਸਕਦੇ ਹਾਂ ਵੀ ਅਸੀਂ ਸ਼ੁੱਧ ਬਾਣੀ ਅਸੀਂ ਇਸ ਇਸ ਰੂਪ ਵਿੱਚ ਪੜ੍ਹ ਸਕਦੇ ਹਾਂ ਕਿ ਆਪਾਂ ਜਿਹੜਾ ਉਚਾਰਨ ਉਹ ਸਹੀ ਕਰੀਏ। ਹੁਣ ਇੱਥੇ ਮੰਨੇ ਨਹੀਂ ਆਏਗਾ, ਮੰਨੈ ਆਏਗਾ। ਮੰਨੈ, ਜੋ ਮੰਨੇਗਾ। ਜੇ ਆਪਾਂ ਮੰਨੇ ਬੋਲਦੇ ਹਾਂ, ਜਿਸਨੇ ਗੱਲ ਮੰਨੀ ਗੁਰੂ ਸਾਹਿਬ ਦੀ, ਉਹਦਾ ਅਰਥ ਉਹ ਹੁੰਦਾ। ਤੇ ਜਿਹੜਾ ਮੰਨੈ, ਜਿਹੜਾ ਇਹ ਵਾਲਾ ਹੈ, ਤੇ ਜੋ ਮੰਨੇਗਾ। ਮੰਨੈ ਮਾਰਗ, ਮਾਰਗ ਹੁੰਦਾ ਵੈਸੇ ਰਸਤਾ, ਠੀਕ ਹੈ ਨਾ। ਹੁਣ ਇੱਥੇ ਜੋ ਆਪਾਂ ਧਿਆਨ ਨਾਲ ਪੜ੍ਹਾਂਗੇ, ਗੱਗੇ ਨੂੰ ਸਿਹਾਰੀ ਤੇ ਵਿਆਕਰਨ ਅਨੁਸਾਰ ਦਾ ਅਰਥ ਬਣਦਾ ਹੈ ਰਸਤੇ ਵਿੱਚ, ਰਾਹ ਵਿੱਚ। ਮੰਨੈ ਮਾਰਗ ਠਾਕ, ਠਾਕ ਹੁੰਦਾ ਰੁਕਾਵਟ ਕਿਸੇ ਵੀ ਤਰੀਕੇ ਦੀ ਨਾ ਪਾਏ। ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਨਾਮ ਨੂੰ ਮੰਨਦਾ ਹੈ, ਉਹਨੂੰ ਆਪਣੇ ਮਨ ਦੇ ਅੰਦਰ ਪਤੀਜ ਲੈਂਦਾ ਹੈ, ਆਪਣੇ ਮਨ ਦੇ ਅੰਦਰ ਵਸਾ ਲੈਂਦਾ ਹੈ, ਉਸ ਦੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਠਾਕ ਭਾਵ ਕਿ ਰੁਕਾਵਟ ਨਹੀਂ ਆਉਂਦੀ ਕਿਸੇ ਵੀ ਸਫ਼ਰ ਦੇ ਜ਼ਿੰਦਗੀ ਦੇ ਵਿੱਚ।
ਮੰਨੈ ਪਤ ਸਿਉ ਪ੍ਰਗਟ ਜਾਏ। ਪਤ ਸਿਉ, ਪਤ ਹੁੰਦੀ ਇੱਜ਼ਤ, ਸਿਉ ਆਖਰੀ ਨਾਲ। ਹੁਣ ਕਈ ਪਤਾ ਕੀ ਕਹਿਣਗੇ ਵੀ ਆਪਾਂ ਅਰਦਾਸ 'ਚ ਆਪਾਂ ਕਹਿੰਦੇ ਆ ਨਾ, ਮੱਤ ਪਤ ਦੇ ਰਾਖੀ ਸੱਚੇ ਪਾਤਸ਼ਾਹ ਜੀਓ। ਕਹਿੰਦੇ ਜੀ ਮੱਤ ਦਾ ਰਾਖਾ, ਪੱਤ ਦਾ ਨਹੀਂ ਰਾਖਾ। ਉਹ ਭਲਿਓ ਉਹ ਮੱਤ ਦਾ ਵੀ ਰਾਖਾ ਹੈ, ਪੱਤ ਦਾ ਵੀ ਰਾਖਾ ਹੈ। ਠੀਕ ਹੈ ਨਾ? ਸਾਡੀ ਗੁਰਬਾਣੀ ਕਹਿੰਦੀ ਆਪਣੇ ਜਨ ਕਾ ਪਰਦਾ ਢਾਕੈ, ਭਾਵ ਕਿ ਸਾਡੀ ਪੱਤ ਰੱਖਦਾ ਹੈ। ਮੰਨ ਹੁਣ ਇੱਥੇ ਸਾਨੂੰ ਉਹੀ ਮਿਲਿਆ, ਮੰਨੈ ਪਤ ਸਿਉ ਪ੍ਰਗਟ ਜਾਏ। ਉਹ ਪੱਤ ਸਾਡੀ ਰੱਖਦਾ ਹੈ। ਉੱਪਰ ਪਰਕਰਮਾ ਲਾਈਏ, ਮੰਨੈ ਪਤ ਸਿਉ ਇੱਜ਼ਤ ਨਾਲ, ਪ੍ਰਗਟ ਪ੍ਰਗਟ ਪ੍ਰਸਿੱਧ ਹੋ ਕੇ, ਪ੍ਰਸਿੱਧੀ ਪਾ ਕੇ, ਜਾਏ। ਕਹਿੰਦੇ ਉਸ ਸੰਸਾਰ ਵਿੱਚੋਂ ਸ਼ੋਭਾ ਖੱਟ ਕੇ, ਇੱਜ਼ਤ ਖੱਟ ਕੇ ਜਾ ਜਾਂਦਾ ਹੈ। ਮੰਨੈ ਮੱਗ ਨ ਚੱਲੈ ਪੰਥ। ਮੰਨੈ ਮੱਗ ਮੱਗ ਨ ਚੱਲੈ ਪੰਥ। ਕਹਿੰਦੇ ਉਹ ਵੱਖਰੇ ਵੱਖਰੇ ਰਸਤਿਆਂ ਤੇ ਨਹੀਂ ਚੱਲਦਾ, ਉਹ ਵੱਖੋ ਵੱਖਰੇ ਇੱਕੋ ਰਸਤੇ ਚੱਲਦਾ ਹੈ, ਉਸ ਪਰਮਾਤਮਾ ਦੇ ਨਾਮ ਦੇ ਜਿਹੜੇ ਰਸਤੇ ਤੇ ਉੱਥੇ ਚੱਲਦਾ ਉਹ। ਮੰਨੈ ਧਰਮ ਸੇਤੀ ਸੰਬੰਧ। ਧਰਮ ਸੇਤੀ, ਸੇਤੀ ਦਾ ਨਾਲ ਸੰਬੰਧ ਅਰਥਾਤ ਸਾਡੇ ਸਾਕ ਸੰਬੰਧੀ ਰਿਸ਼ਤੇਦਾਰ। ਕਹਿੰਦੇ ਉਹ ਉਹਨਾਂ ਦਾ ਫਿਰ ਉਹ ਨਹੀਂ ਰੱਖਦਾ ਹੈਗਾ। ਕਹਿੰਦੇ ਉਹ ਮਨੁੱਖ ਜਿਹੜਾ ਹੈ ਧਰਮ ਵਿੱਚ ਸਿੱਧਾ ਜੋੜ, ਉਹਦਾ ਜਿਹੜਾ ਧਰਮ ਵਿੱਚ ਸਿੱਧਾ ਜੋੜ ਉਹਦਾ ਬਣ ਜਾਂਦਾ ਹੈ ਪਰਮਾਤਮਾ ਵੱਲ, ਉਹ ਸਾਕ ਸੰਬੰਧੀ ਆਪਣੇ ਰਿਸ਼ਤੇਦਾਰਾਂ ਵੱਲ ਧਿਆਨ ਨਹੀਂ ਦਿੰਦਾ। ਆ ਮੈਂ ਤਾਂ ਕਿੰਨੀ ਵਾਰ ਅੱਗੇ ਵੀ ਬੇਨਤੀ ਕੀਤੀ, ਜਦੋਂ ਆਪਾਂ ਅਖੰਡ ਪਾਠ ਸਾਹਿਬ ਰਖਾਉਂਦੇ ਹਾਂ ਆਪਣੇ ਘਰੇ, ਹਨਾ, ਜਾਂ ਸਹਿਜ ਪਾਠ ਰਖਾਉਂਦੇ ਹਾਂ, ਜਾਂ ਆਪਾਂ ਸੁਖਮਨੀ ਸਾਹਿਬ ਰਖਾਉਂਦੇ ਹਾਂ, ਸਪੈਸ਼ਲੀ ਜਦੋਂ ਇਹ ਘਟਨਾ ਤੋਂ ਵਾਪਸ ਜਦੋਂ ਅਖੰਡ ਪਾਠ ਸਾਹਿਬ ਆਪਾਂ ਰਖਾਉਂਦੇ ਹਾਂ, ਮੰਨ ਲਓ ਕੋਈ ਖੁਸ਼ੀ ਦਾ ਹੈ ਤੇ ਆਪਾਂ ਅਖੰਡ ਪਾਠ ਸਾਹਿਬ ਰਖਾਇਆ, ਹਨਾ। ਹੁਣ ਜਦੋਂ ਰਖਾ ਕੇ ਇੱਕ ਤਾਂ ਇੱਕ ਤਾਂ ਸਾਡੀ ਇਹ ਹੁੰਦੀ ਹੈ ਵੀ ਜਿਹੜਾ ਪੰਜ ਪੌੜੀਆਂ ਤੋਂ ਬਾਅਦ ਜਪਜੀ ਸਾਹਿਬ ਦੇ, ਹੁਣ ਗ੍ਰੰਥੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਉਹਨਾਂ ਨੇ ਜਾਣਾ ਹੁੰਦਾ, ਅਸੀਂ ਵੀ ਨਾਲ ਹੀ ਉੱਠ ਪੈਂਦੇ ਹਾਂ। ਭਲੇ ਉਹ ਬਾਣੀ ਅਸੀਂ ਸੁਣਨੀ ਹੈ, ਸਾਡੇ ਘਰੇ ਪਾਠ ਰੱਖਿਆ ਗਿਆ, ਜੇ ਕੋ ਭੁੰਚੈ ਆਵੈ, ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਠੀਕ ਹੈ ਨਾ? ਵੀ ਉਹ ਉਹਨਾਂ ਦਾ ਥੋੜ੍ਹੀ ਕੁਛ ਹੈ, ਆਪਾਂ ਵੀ ਦੇਖਣਾ ਥੋੜ੍ਹਾ ਵੀ ਉਹ ਤਾਂ ਉਹਨਾਂ ਨੇ ਤਾਂ ਗੁਰਦੁਆਰਾ ਸਾਹਿਬ ਜਾਣਾ ਆਪਣਾ ਕੰਮ ਕਾਰ ਤੇ ਉਹਦਾ, ਅਸੀਂ ਵੀ ਨਾਲ, ਸਾਡੇ ਵਰਗੀ ਸੰਗਤ ਵੀ ਜਿਹੜੀ ਨਾਲ ਉੱਠ ਜਾਂਦੀ ਜਿਹਨਾਂ ਦੇ ਘਰ ਪਾਠ ਰੱਖਿਆ ਹੁੰਦਾ। ਇਹ ਤਾਂ ਉਹ ਅੰਦਰ ਭਾਈ ਸਾਹਿਬ ਇਕੱਲੇ ਪਾਠ ਕਰੀ ਜਾਂਦੇ ਆ ਤੇ ਅੰਦਰ ਭਾਈ ਸਾਹਿਬ ਇਕੱਲੇ ਪਾਠ, ਅਸੀਂ ਕੋਈ ਸਾਕ ਸੰਬੰਧੀ ਆਇਆ ਸਾਡਾ ਰਿਸ਼ਤੇਦਾਰ, ਉਹਨੇ ਮੱਥਾ ਟੇਕਿਆ ਬਾਹਰ, ਅਸੀਂ ਵੀ ਚੱਲ, ਮੰਨ ਲਓ ਅਸੀਂ ਬੈਠੇ ਹਾਂ ਤੇ ਪਾਠ ਹੁੰਦਾ ਪਿਆ, ਕੋਈ ਸਾਕ ਸੰਬੰਧੀ ਦੇਖਿਆ ਉਹਨੇ ਆਇਆ ਮੱਥਾ ਟੇਕਿਆ, ਉਹਨੇ ਤਾਂ ਚੱਲ ਜਾਣਾ ਹੀ ਬਾਹਰ, ਤੇ ਅਸੀਂ ਨਾਲ ਚੱਲ ਜਾਂਦੇ ਹਾਂ ਬਾਹਰ। ਇਹ ਕੋਈ ਦੱਸ ਮਤਲਬ ਹੋਇਆ?
ਇਹ ਇਹ ਗੱਲ ਨਹੀਂ, ਮਹਾਰਾਜ ਦਾ ਜਿਹੜਾ ਸਤਿਕਾਰ ਪਹਿਲਾਂ ਕਿ ਉਹਨਾਂ ਨੇ ਨਾਲ ਨਹੀਂ ਜਾਣਾ। ਇਹ ਕੁਟੰਬ ਤੁਝੇ ਦੇਖਦਾ ਚੱਲਿਆ ਨਹੀਂ ਤੇਰੇ ਨਾਲ ਹੈ, ਸਾਥ ਤੇਰਾ ਚੱਲੇ ਤਿਸ ਨਾਲ ਕਿਉਂ ਚਿਤ ਲਾਈਐ, ਐਸਾ ਕੰਮ ਮੂਲ ਨਾ ਕੀਜੈ ਅੰਤ ਪਛੋਤਾਈਐ। ਸਗੋਂ ਮਹਾਰਾਜ ਕੋਲ ਬੈਠੀ ਉਹਨਾਂ ਨੂੰ ਵੀ ਬਿਠਾਈਏ ਵੀ ਮਹਾਰਾਜ ਦੀ ਬਾਣੀ ਸੁਣੋ ਆ ਕੇ। ਮੰਨੈ ਧਰਮ ਸੇਤੀ ਸੰਬੰਧ, ਭਾਵ ਕਿ ਆਪਣੇ ਸੰਬੰਧਾਂ ਵੱਲ, ਫਿਰ ਰਿਸ਼ਤੇਦਾਰਾਂ ਵੱਲ ਧਿਆਨ ਬਹੁਤਾ ਨਹੀਂ ਦਿੰਦਾ, ਉਹ ਆਪਣੇ ਜਿਹੜੇ ਪਰਮਾਤਮਾ ਦੇ ਨਾਮ ਤੇ ਹੀ ਚੱਲਦਾ ਹੈ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਇਹੋ ਜਿਹਾ ਜਿਹੜਾ ਬੰਦੇ ਨੂੰ ਇੰਨਾ ਕੁਝ ਬਣਾ ਦਿੰਦਾ, ਜਿਹੜਾ ਜਿਸ ਨੂੰ ਮੰਨ ਕੇ ਬੰਦਾ ਇੰਨਾ ਕੁਝ ਬਣ ਜਾਂਦਾ ਹੈ। ਨਿਰੰਜਨ ਭਾਵ ਕਿ ਅੰਜਨ ਹੁੰਦਾ ਮਾਇਆ, ਮਾਇਆ ਕੱਲੀ ਪੈਸਾ ਨਹੀਂ, ਮਾਇਆ ਕੋਈ ਨਿੰਦਿਆ ਚੁਗਲੀ ਕਾਮ ਕ੍ਰੋਧ ਮੋਹ ਲੋਭ ਹੰਕਾਰ, ਭਾਵ ਕਿ ਜਿਹੜੀ ਚੀਜ਼ਾਂ ਸਾਡੇ ਲਈ ਠੀਕ ਨਹੀਂ ਹੈ। ਇਸ ਦੀ ਪਰਿਭਾਸ਼ਾ ਦੇਵਾਂ, ਜਿਹੜੀ ਸਾਡੇ ਲਈ ਚੀਜ਼ਾਂ ਠੀਕ ਨਹੀਂ ਹੈ ਉਹ ਜਿਹੜੀਆਂ ਐਸਾ ਨਾਮ ਨਿਰੰਜਨ, ਨਿਰੰਜਨ ਦਾ ਉਹ ਚੀਜ਼ਾਂ ਤੋਂ ਬਗੈਰ ਹੈ ਨਾ, ਪਤਾ ਕਿਹਨੂੰ ਲੱਗਦਾ ਫਿਰ ਪ੍ਰੈਕਟੀਕਲੀ, ਜੇ ਕੋ ਮਨ ਜਾਣੈ ਮਨ ਕੋਇ, ਜਿਹੜਾ ਉਸਨੂੰ ਮੰਨ ਕੇ ਦੇਖ ਲੈਂਦਾ, ਜਿਹੜਾ ਉਸਨੂੰ ਮੰਨ ਕੇ ਦੇਖ ਲੈਂਦਾ, ਫਿਰ ਉਹ ਜਿਹੜਾ ਹੈ ਨਾ ਉਸਨੂੰ ਪਤਾ ਲੱਗਦਾ ਸੱਚੀ ਹੋਏ ਨਾਮ ਨਿਰੰਜਨ ਹੀ ਹੈ। ਹੁਣ ਕੱਲ੍ਹ ਆਪਾਂ ਪੰਦਰਵੀਂ ਪੌੜੀ ਦੀ ਵਿਚਾਰ ਕਰਾਂਗੇ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰ ਦੇ ਸਰਦਾਰ, ਮੰਨੈ ਤਰੈ ਤਾਰੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨ ਭੇਖੇ ਦੀ ਵਿਚਾਰ ਕਰਾਂਗੇ। ਅੱਜ ਦੀ ਵਿਚਾਰ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀ ਭੁੱਲਾਂ ਜੀ ਮਾਫ ਕਰਨਾ। ਆਪ ਗੁਰੂ ਪਿਆਰੀ ਸੰਗਤ ਜਿਹੜੀ ਹੈ ਮਾਫ ਕਰਨ ਯੋਗ ਹੋ। ਠੀਕ ਹੈ ਜੀ, ਉਮੀਦ ਹੈ ਅਗਲੀ ਵੀਡੀਓ ਜਿਹੜੀ ਛੇਤੀ ਹੀ ਆਵੇਗੀ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।